ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਡਲੀ ਬਣਾਉਣ ਜਾ ਰਹੇ ਹਾਂ ਜੀ, ਜੋ ਸੂਜੀ ਤੋਂ ਔਰ ਦਹੀਂ ਤੋਂ ਤਿਆਰ ਹੁੰਦੀ ਹੈ ਜੀ। ਇਹ ਝਟਪਟ ਬਣਨ ਵਾਲੀ ਰੈਸਪੀ ਹੈ ਜੀ ਇਹ। ਆਪਾਂ ਨੇ ਹੁਣ ਇਹਦੇ ਬਾਰੇ ਸਮਾਨ ਦੱਸਦੇ ਹਾਂ ਜੀ। ਇਹ ਆਪਾਂ ਲੱਤਾ ਜੀ ਇੱਕ ਚਮਚਾ ਜੀਰੇ ਦਾ ਜੀ, ਇਹ ਰਾਈ ਦਾ ਲੱਤਾ ਜੀ, ਇਹ ਕੜ੍ਹੀ ਪੱਤਾ ਜੀ, ਇਹ ਚਾਰ ਪੰਜ ਹਰੀਆਂ ਮਿਰਚਾਂ ਕੱਟੀਆਂ ਛੋਟੇ ਛੋਟੀਆਂ ਜੀ, ਅਤੇ ਇਹ ਟਮਾਟਰ ਛੋਟਾ ਛੋਟਾ ਕੱਟਿਆ ਜੀ। ਆਪਾਂ ਹੁਣ ਇਹਨੂੰ ਭੁੰਨਣਾ ਜੀ ਸਮਾਨ ਪਾ ਕੇ ਸਮੱਗਰੀ। ਆਪਾਂ ਇਹਦੇ ਵਿੱਚ ਦੋ ਕੌਲੀਆਂ ਦਹੀਂ ਦੀਆਂ ਪਾਉਣੀਆਂ ਨੇ ਜੀ। ਇਹ ਮੈਂ ਸੂਜੀ ਨੂੰ ਹੁਣ ਭੁੰਨ ਥੋੜ੍ਹਾ ਆਪਾਂ ਸੇਕਾਂਗੇ ਜੀ। ਇਹਨੂੰ ਆਪਾਂ ਤੜਕਾ ਲਾਵਾਂਗੇ ਜੀ, ਛਣਕਾ ਦੇਵਾਂਗੇ ਜੀ। ਆਹ ਰਾਈ ਪਾ ਰਹੀ ਹਾਂ ਜੀ ਇੱਕ ਚਮਚਾ ਮੈਂ ਇਹਦੇ ਵਿੱਚ, ਇਹ ਜੀਰਾ ਪਾ ਰਹੀ ਹਾਂ ਇੱਕ ਚਮਚ ਜੀ, ਇਹ ਕੜ੍ਹੀ ਪੱਤਾ ਜੀ। ਜਦ ਕੜ੍ਹੀ ਪੱਤੇ ਨਾਲ ਬਹੁਤ ਵਧੀਆ ਫਲੇਵਰ ਆਉਂਦਾ ਜੀ ਇਹਦਾ। ਇਹ ਛੋਟੀ ਛੋਟੀ ਕੱਟੀ ਹੈ ਜੀ ਆਪਾਂ ਨੇ। ਹਾਂਜੀ, ਇਹ ਆਪਣਾ ਭੁੰਨਿਆ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਸੂਜੀ ਪਾਵਾਂਗੇ ਜੀ, ਜੋ ਦੋ ਕਟੋਰੀ ਸੂਜੀ ਦੀ ਹੈ ਜੀ ਇਹ। ਹਾਂਜੀ, ਇਹਨੂੰ ਆਪਾਂ ਹੁਣ ਹਲਕਾ ਹਲਕਾ ਭੁੰਨ ਲੈਣਾ ਜੀ। ਨਮਕ ਜੀ ਸਵਾਦ ਅਨੁਸਾਰ ਪਾਉਣਾ, ਵੈਸੇ ਮੈਂ ਅੱਧਾ ਚਮਚ ਪਾ ਰਹੀ ਹਾਂ ਜੀ ਇਹਦੇ ਵਿੱਚ ਦੋ ਕਟੋਰੀ 'ਚ। ਇਹ ਜੀ ਬਸ 2 ਤੋਂ 4 ਮਿੰਟ ਇਹਨੂੰ ਲੱਗਦੇ ਆ ਜੀ ਭੁੰਨਣ ਨੂੰ ਸੂਜੀ ਨੂੰ। ਬਸ ਹਲਕਾ ਜਿਹਾ ਭੁੰਨਣਾ ਆਪਾਂ ਇਹਨੂੰ ਜੀ, ਚੀਜ਼ਾਂ ਪਾ ਕੇ ਵਿੱਚ ਇਹਦੇ ਸਾਰੀਆਂ ਇਹ। ਹੁਣ ਆਪਾਂ ਜੀ ਇਹਨੂੰ ਠੰਡੀ ਹੋਣੀ ਰੱਖ ਦਾਂਗੇ ਜੀ। ਹੁਣ ਆਪਾਂ ਐਂਡ 'ਤੇ ਜਦ ਭੁੱਜ ਗਈ ਜੀ, ਇਹਦੇ ਵਿੱਚ ਆਪਾਂ ਇਹ ਟਮਾਟਰ ਪਾਉਣਾ ਜੀ ਕੱਟਿਆ ਹੋਇਆ। ਆਪਣੀ ਮਰਜ਼ੀ ਹੈ ਜੀ, ਸਬਜ਼ੀਆਂ ਜੋ ਕੁਛ ਮਰਜ਼ੀ ਪਾ ਸਕਦੇ ਹਾਂ ਆਪਾਂ ਸਵਾਦ ਵਾਸਤੇ। ਹਾਂਜੀ, ਇਹ ਆਪਣਾ ਭੁੰਨ ਕੇ ਤਿਆਰ ਹੋ ਗਈ ਜੀ। ਇਹਨੂੰ ਆਪਾਂ ਹੁਣ 15 ਕੁ ਮਿੰਟ ਆਪਾਂ ਇਹਨੂੰ ਪੱਖੇ ਹੇਠਾਂ ਠੰਡੀ ਹੋਣੀ ਰੱਖਾਂਗੇ ਜੀ। ਜਦ ਠੰਡੀ ਹੋ ਜੂ, ਫਿਰ ਆਪਾਂ ਇਹਨੂੰ ਦਹੀਂ ਮਿਕਸ ਕਰਾਂਗੇ ਇਹਦੇ ਵਿੱਚ। ਹਾਂਜੀ, ਇਹ ਸੂਜੀ ਆਪਣੀ ਠੰਡੀ ਹੋ ਗਈ ਜੀ। ਆਪਾਂ ਦੂਜੇ ਭਾਂਡੇ ਵਿੱਚ ਪਾ ਤੀ ਤੀ ਆਪਾਂ, ਇਸ ਕਰਕੇ ਆਪਾਂ ਹੁਣ ਇਹਦੇ ਵਿੱਚ ਦਹੀਂ ਮਿਲਾਉਣ ਜਾ ਰਹੇ ਹਾਂ ਜੀ, ਕਿਉਂਕਿ ਦੋ ਕਟੋਰੀ ਆਪਾਂ ਰੱਖਿਆ ਹੋਇਆ ਸੀਗਾ ਦਹੀਂ, ਘਰ ਦਾ ਜਮਾਇਆ ਹੋਇਆ ਖੱਟਾ ਦਹੀਂ ਹੋਣਾ ਚਾਹੀਦਾ ਜੀ। ਇਹਨੂੰ ਆਪਾਂ ਨੇ ਮਿਲਾ ਕੇ ਜੀ 10 ਮਿੰਟ, 15 ਮਿੰਟ ਇਹਨੂੰ ਜੋ ਵੀ ਰੱਖ ਸਕਦੇ ਹਾਂ। ਜੇ ਖੱਟਾ ਦਹੀਂ ਆ ਤਾਂ 10 ਮਿੰਟ ਰੱਖੋ, ਨਹੀਂ ਤਾਂ 15 ਜ਼ਿਆਦਾ ਟਾਈਮ ਵੀ ਥੋੜ੍ਹਾ ਰੱਖ ਸਕਦੇ ਹਾਂ। ਇਸ ਟਾਈਮ ਮੇਰਾ ਦਹੀਂ ਖੱਟਾ ਜੀ, ਇਹ ਮੈਂ 10 ਮਿੰਟ ਹੀ ਰੱਖੂੰਗੀ। ਉਸ ਤੋਂ ਬਾਅਦ ਆਪਾਂ ਨੇ ਕੁੱਕਰ 'ਚ ਲਾ ਦੇਣੀ। ਹੱਥ ਮਾਰ ਦਾਂਗੇ। ਹਾਂਜੀ, ਇਹ ਆਪਾਂ ਦਹੀਂ ਵਿੱਚ ਮਿਲਾ ਦਿੱਤੀ ਜੀ ਸੂਜੀ। ਹੁਣ ਆਪਾਂ ਇਹਨੂੰ ਜੀ ਢੱਕ ਕੇ 10 ਕੁ ਮਿੰਟ ਰੱਖਾਂਗੇ ਜੀ। ਉਸ ਤੋਂ ਬਾਅਦ ਆਪਾਂ ਫਿਰ ਸਾਂਚਿਆਂ 'ਚ ਪਾ ਕੇ ਕੁੱਕਰ 'ਚ ਰੱਖ ਦਾਂਗੇ। ਹਾਂਜੀ, ਆਪਾਂ ਇਹਦੇ ਵਿੱਚ ਮਿੱਠਾ ਸੋਡਾ ਪਾ ਰਹੇ ਹਾਂ ਜੀ, ਜੋ ਮਟੀਰੀਅਲ ਤਿਆਰ ਕਰਕੇ ਰੱਖਿਆ ਹੋਇਆ ਜੀ ਇਡਲੀ ਦਾ। ਹਾਂਜੀ, ਅੱਧਾ ਸਪੂਨ ਆ ਜੀ। ਆ ਮਿਲਾ ਕੇ ਆਪਾਂ ਹੁਣ ਇਹਨੂੰ ਆਪਾਂ ਸਾਂਚਿਆਂ 'ਚ ਪਾ ਰਹੇ ਹਾਂ ਜੀ। ਪਲੇਟਾਂ ਨੂੰ ਆਪਾਂ ਤੇਲ ਲਗਾਇਆ ਜੀ ਹਲਕਾ ਹਲਕਾ ਜੀ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਸਾਂਚਿਆਂ 'ਚ ਭਰ ਦਾਂਗੇ ਜੀ। ਸਾਰਿਆਂ ਵਿੱਚ ਤੇਲ ਲਗਾ ਲਿਆ ਜੀ ਆਪਾਂ ਨੇ। ਇਹ ਹੁਣ ਆਪਾਂ ਇਹਦੇ ਵਿੱਚ ਭਰ ਦੇਣਾ ਜੀ। ਦਹੀਂ ਗਰਮ ਕਰਿਆ ਹੋਇਆ ਰੱਖਿਆ ਹੋਇਆ ਸੀ ਚੁੱਲ੍ਹੇ 'ਤੇ ਜੀ, ਔਨ ਕਰਕੇ। ਹਾਂਜੀ, ਇਹਨੂੰ ਆਪਾਂ ਹੁਣ ਬੰਦ ਕਰ ਦੇਣਾ ਜੀ। ਟਾਈਮ ਦੇਖ ਕੇ ਜੀ 10 ਮਿੰਟ ਇਹਨੂੰ ਆਪਾਂ ਨੇ ਪਕਾਉਣਾ ਜੀ। 10 ਮਿੰਟ ਇਹਨੂੰ ਫੁੱਲ ਆਂਚ 'ਤੇ ਪਕਾਉਣਾ ਜੀ। ਆਪਣੀ ਇਡਲੀ ਬਣ ਕੇ 10 ਮਿੰਟਾਂ 'ਚ ਆਪਣੀ ਇਡਲੀ ਬਣ ਕੇ ਤਿਆਰ ਹੋ ਗਈ ਜੀ। ਹਾਂਜੀ, ਹੁਣ ਆਪਾਂ ਇਹਨੂੰ ਪਲੇਟ 'ਚ ਰੱਖਾਂਗੇ, ਸਜਾਵਾਂਗੇ। ਆਸ਼ਾ ਕਰਦੀ ਹਾਂ ਜੀ। ਹਾਂਜੀ, ਇਹ ਆਪਣੀ ਇਡਲੀ ਤਿਆਰ ਹੋ ਗਈ ਜੀ। ਆ ਚਟਨੀ ਕੁੱਟੀ ਹੈ ਜੀ ਨਾਰੀਅਲ ਦੀ ਔਰ ਮੂੰਗਫਲੀ ਦੀ ਭੁੱਜੀ ਹੋਈ ਦੀ ਜੀ। ਹਾਂਜੀ, ਇਹ ਲਓ ਜੀ, ਆਪਾਂ ਗਰਮ ਗਰਮ ਪਲੇਟ ਤਿਆਰ ਕਰਦੇ ਹਾਂ ਜੀ ਚਟਨੀ ਦੇ ਨਾਲ। ਹਾਂਜੀ, ਆਸ਼ਾ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਇਹ ਪਸੰਦ ਆਵੇਗੀ। ਕਮੈਂਟ ਕਰਕੇ ਆਪਣਾ ਸੁਝਾਅ ਜ਼ਰੂਰ ਦੱਸਿਓ ਜੀ। ਹਾਂਜੀ, ਧੰਨਵਾਦ ਜੀ। ਠੀਕ ਠੀਕ ਹੈ।